ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਪੰਜਾਬ ਨੂੰ ਸਾਫ਼ ਸੁਥਰਾ ਕਰ ਦਿਓ। ਪੰਜਾਬ ਦੇ ਜ਼ਿਲ੍ਹੇ ਲੁਧਿਆਣੇ ਦੇ ਇਹ ਜੋ ਕਾਕੋਵਾਲ ਰੋਡ ਦੇ ਉੱਤੇ ਜੋ ਹਾਲਾਤ ਬਣੇ ਹੋਏ ਨੇ, ਹਾਲਾਤ ਬੱਤੋਂ ਬੱਤਰ ਨੇ, ਲੋਕਾਂ ਨੂੰ ਹੈਜ਼ਾ ਤੱਕ ਹੋ ਗਿਆ ਵਾ, ਕਈ ਬਿਮਾਰੀਆਂ ਦਾਅਵਾ ਦਿੱਤੀਆਂ ਜਾ ਰਹੀਆਂ ਨੇ। ਬਾਹਰ ਪਾਣੀ ਆਂਦਾ ਹੋਊਗਾ, ਤੁਸੀਂ ਉਹਦਾ ਜਮਾਵੜਾ ਤੁਹਾਨੂੰ ਉਹ ਵੀ ਦਿਖਾਵਾਂਗੇ, ਲੇਕਿਨ ਤੁਹਾਨੂੰ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਸੀਗੀ ਕਿ ਇੰਨਾ ਕੁ ਪਾਣੀ ਹੈ, ਇੰਨਾ ਗੰਦ ਪਿਆ ਹੋਇਆ ਇੱਥੇ। ਲੇਕਿਨ ਸਰ, ਇਹਦੇ ਵਿੱਚ ਕਮਲ ਜੀ ਇੱਕ ਵੱਡੀ ਗੱਲ ਹੈਗੀ ਹੈ ਕਿ ਇੰਨਾ ਕੁ ਗੰਦਾ ਪਾਣੀ ਹੈ ਕਿ ਇੱਥੇ ਲੋਕਾਂ ਨੂੰ ਹੈਜ਼ਾ ਤੱਕ ਹੋ ਚੁੱਕਾ ਹੈ, ਰੋਡ ਭਰੀ ਹੋਈ ਹੈ, ਕਈ ਫੈਕਟਰੀਆਂ ਦੇ ਆਪਣੇ ਅੰਦਰ ਐਂਟਰੀ ਨਹੀਂ ਕਰ ਪਾਉਂਦੇ।
ਗੰਦੀ ਸਮੈਲ ਆ ਰਹੀ ਹੈ ਇੱਥੇ, ਜੀਣਾ ਹਰਾਮ ਹੋਇਆ ਪਿਆ ਮੇਰਾ ਜੀ। ਮੈਨੂੰ ਐਂ ਲੱਗ ਰਿਹਾ ਕਿ ਮੈਨੂੰ ਮਾਰਨਾ ਚਾਹੁੰਦੇ ਆ। ਇੱਥੇ ਸਿਰਫ ਧਾਰਾ ਸੇਮ 307 ਵਾਲੀ ਲੱਗਣੀ ਚਾਹੀਦੀ ਹੈ, ਮਰਡਰ ਵਾਲੀ।
ਤੁਹਾਡੇ ਪੈਰਾਂ ਤੇ ਕੀ ਹੋਇਆ? ਇਸ ਪਾਣੀ ਨਾਲ ਇਨਫੈਕਸ਼ਨ ਹੋਇਆ?
ਮੇਰੇ ਫ੍ਰੈਕਚਰ ਹੋ ਗਿਆ ਸੀ, ਇਹੀ ਪਾਣੀ ਖੜਾ ਸੀਗਾ ਟੋਏ ਦੇ ਵਿੱਚ, ਐਕਟਿਵਾ ਗਿਰ ਗਈ ਤੇ ਮੇਰੇ ਪਲੇਟਾਂ ਪਈਆਂ ਹੋਈਆਂ ਨੇ।
ਇਸ ਪਾਣੀ ਕਰਕੇ?
ਹਾਂਜੀ ਹਾਂ।
ਇੰਨੇ ਮਾੜੇ ਹਾਲਾਤ ਨੇ। ਇਹ ਤਾਂ ਕਹਿੰਦੇ ਨੇ ਕਿ ਅਸੀਂ ਬੜਾ ਸਾਫ਼ ਫ੍ਰੀ ਪਾਣੀ ਸਾਫ਼ ਕਰਦੇ ਹਾਂ।
ਕੋਈ ਪਾਣੀ ਆ ਤੁਹਾਡੇ ਸਾਹਮਣੇ ਹੈ ਜੀ, ਡਾਈਂਗਾਂ ਦਾ ਕਾਲਾ ਪਾਣੀ ਆ, ਦੇਖੋ ਗੁਲਾਬੀ ਪਾਣੀ ਆ, ਦਿਖਾਓ।
ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਗੁਲਾਬੀ ਰੰਗ ਦਾ ਪਾਣੀ ਹੈ। ਰਿਕਾਰਡਿੰਗ ਨਾ ਹੁੰਦੀ ਹੈ ਵੀਰ ਤੋਂ ਤੇ ਪੀਡੀਏ ਦੇ ਜਿਹੜੇ ਨੇ ਕਮਲ ਜੀ ਕਿਸ ਤਰ੍ਹਾਂ ਆਂਦੇ ਗੇਟ ਦੇ ਵਿੱਚ, ਕਿਉਂਕਿ ਇਹਨਾਂ ਨੇ ਰਿਕਾਰਡਿੰਗ ਕਰ ਲਈ ਕਿ ਸਾਡੀ ਕੰਪਲੇਂਟਾਂ ਨਾ ਕਰ, ਮੈਂ ਹੱਲ ਕਰ ਦਿੰਦਾ, ਤੇ ਸਾਨੂੰ ਕਿਹਾ ਜਾਂਦਾ ਕਿ ਹਾਂ ਵੀ ਮੈਂ ਹੱਲ ਕਰਦਾ ਵਾਂ ਤੇ ਇਹ ਘਰਾਂ ਦਾ ਪਾਣੀ ਹੈ। ਲੇਕਿਨ ਇੱਕ ਪਾਸੇ ਸ਼ਖਸ ਕੋਲ ਰਿਕਾਰਡਿੰਗ ਹੈ ਤੇ ਦੂਜੇ ਪਾਸੇ ਇਹ ਡੈਂਗ ਦਾ ਪਾਣੀ ਹੈ। ਇਹ ਦਾਵਾ ਐਨਜੀਟੀ ਕਰੇਗੀ ਕਿ ਨਹੀਂ ਕਰੇਗੀ ਰਿਪੋਰਟ ਦੇ ਵਿੱਚ? ਪੋਲਿਊਸ਼ਨ ਬੋਰਡ ਆਖਿਰ ਕਿਹੜੀਆਂ ਕੁੰਭਕਰਨੀ ਨੀਂਦਾਂ ਸੁੱਤਾ ਹੋਇਆ ਵਾ? Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਵੇਲੇ ਕੱਕਾ ਧੋਲਾ ਰੋਡ ਦੇ ਉੱਤੇ ਮੌਜੂਦ ਹਾਂ, ਜਿੱਥੇ ਡਾਈਂਗਾਂ ਹੀ ਡਾਈਂਗਾਂ ਨੇ ਤੇ ਸੀਟੀਪੀ ਪਲਾਂਟ ਵੀ ਮੌਜੂਦ ਹੈਗਾ। ਲੇਕਿਨ 50 ਐਮਐਲਡੀ ਦਾ ਸੀਟੀਪੀ ਪਲਾਂਟ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਸੂਤਰ ਆ ਵੀ ਦੱਸਦੇ ਕਿ 150 ਐਮਐਲਡੀ ਪਾਣੀ ਜਿਹੜਾ ਛੱਡਿਆ ਜਾਂਦਾ ਹੈ। ਲੇਕਿਨ ਇਹ ਤਸਵੀਰ ਦਿਖਾ ਰਿਹਾ, ਇਹ ਕਿੰਨਾ ਗੰਦਲਾ ਪਾਣੀ ਹੈ, ਇੰਨਾ ਗੰਦਲਾ ਪਾਣੀ ਹੈ ਕਿ ਜੋ ਡਾਈਂਗਾਂ ਵਾਲੇ ਰਾਤ ਨੂੰ ਉੱਥੇ ਜੋ ਬਾਹਰ ਪਾਣੀ ਆਂਦਾ ਹੋਊਗਾ, ਤੁਸੀਂ ਉਹਦਾ ਜਮਾਵੜਾ ਤੁਹਾਨੂੰ ਉਹ ਵੀ ਦਿਖਾਵਾਂਗੇ। ਲੇਕਿਨ ਤੁਹਾਨੂੰ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਸੀਗੀ ਕਿ ਇੰਨਾ ਕੁ ਪਾਣੀ ਹੈ, ਇੰਨਾ ਗੰਦ ਪਿਆ ਹੋਇਆ ਇੱਥੇ। ਲੇਕਿਨ ਡਾਈਂਗ ਐਸੋਸੀਏਸ਼ਨ ਦੇ ਪ੍ਰਧਾਨ ਦਾ ਵੀ ਫੋਨ ਆ ਗਿਆ, ਪੰਜ ਵਾਰ ਫੋਨ ਕੀਤਾ ਸੀਗਾ, ਲੇਕਿਨ ਫੋਨ ਆ ਗਿਆ ਡਾਈਂਗ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਦਾ। ਕਮਲ ਜੀ, ਕੀ ਹਾਲ ਨੇ?
ਵਧੀਆ ਵਿਸ਼ਾਲ ਜੀ, ਵਧੀਆ।
ਭਾਜੀ, ਮੈਂ ਨਾ ਇੱਧਰ ਆਇਆ ਸੀਗਾ ਕੱਕਾ ਧੋਲਾ ਰੋਡ ਦੇ ਉੱਤੇ, ਜਿੱਥੇ ਡਾਈਂਗਾਂ ਦਾ ਪਾਣੀ ਜਿਹੜਾ ਬਾਹਰ ਰੋਡ ਦੇ ਉੱਤੇ ਆਇਆ ਹੋਇਆ ਵਾ। ਸਰ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਇੱਥੇ?
ਭਾਜੀ, ਅਸੀਂ ਬੰਦੇ ਨੂੰ ਠੀਕ ਕਰਨ ਨੂੰ ਕਹਿਤਾ, ਕੋਈ ਲਾਹੌਰ ਦੀ ਲੀਕ ਹੋਣੀ। ਸਾਡਾ ਇੱਥੇ ਸਾਡਾ ਪਰਸਨਲ ਸੀਵਰੇਜ ਪਿਆ ਹੋਇਆ।
ਜੀ।
ਲੋਕਾਂ ਸੇ ਕਾਰਪੋਰੇਸ਼ਨ ਦਾ ਕੋਈ ਸੀਵਰੇਜ ਨਹੀਂ ਕੱਕਾ ਰੋਡ ਤੇ।
ਲੇਕਿਨ ਸਰ, ਇਹਦੇ ਵਿੱਚ ਕਮਲ ਜੀ ਇੱਕ ਵੱਡੀ ਗੱਲ ਹੈਗੀ ਹੈ ਕਿ ਇੰਨਾ ਕੁ ਗੰਦਾ ਪਾਣੀ ਹੈ ਕਿ ਇੱਥੇ ਲੋਕਾਂ ਨੂੰ ਹੈਜ਼ਾ ਤੱਕ ਹੋ ਚੁੱਕਾ ਹੈ, ਰੋਡ ਭਰੀ ਹੋਈ ਹੈ, ਕਈ ਫੈਕਟਰੀਆਂ ਦੇ ਆਪਣੇ ਅੰਦਰ ਐਂਟਰੀ ਨਹੀਂ ਕਰ ਪਾਉਂਦੇ।
ਹਰ ਫੈਕਟਰੀ ਦੇ ਵਿੱਚ 400 ਬੋਰ ਹੈ ਜੀ, ਸਾਡਾ ਤਾਂ 100 ਬੋਰ ਹੈ, 110 ਬੋਰ ਹੈ, ਜਿਹੜੀ ਦੂਜੀ ਇੰਡਸਟਰੀ ਉਹ 400 ਹੈ। 400 ਬੋਰਾ ਪਾਣੀ ਸਾਡੇ ਪਊਗਾ, ਓਵਰਫਲੋ ਹੋਊਗਾ ਜੀ। ਅਸੀਂ ਆਪਣੇ ਹਿਸਾਬ ਨਾਲ ਸੀਵਰੇਜ ਪਾਇਆ, ਆਪਣੇ ਹਿਸਾਬ ਨਾਲ ਸੀਟੀਪੀ ਲਗਾਇਆ, ਅਸੀਂ ਲੋਕਾਂ ਦਾ ਪਾਣੀ ਦਾ ਕੈਲਕੂਲੇਟ ਨਹੀਂ ਕੀਤਾ।
ਨਹੀਂ, ਇਹਦਾ ਹੱਲ ਕੀ ਕੀਤਾ ਜਾਊਗਾ ਕਮਲ ਜੀ, ਪ੍ਰਧਾਨ ਹੋ ਤੁਸੀਂ?
ਚਲੋ ਮੈਂ ਫਿਰ ਵੀ ਮੈਂ ਮੁੰਡੇ ਨੂੰ ਡਿਊਟੀ ਲਗਾਤੀ ਹੈ, ਮੁੰਡਾ ਅੱਜ ਰਾਤੀ ਉੱਥੇ ਬੈਠ ਕੇ ਪ੍ਰੋਪਰ ਚੈੱਕ ਕਰੂਗਾ ਪਾਣੀ ਕਿਉਂ ਨਿਕਲਦਾ। ਸਾਡਾ ਜਿਹੜਾ ਸਾਡਾ ਟੈਕਨੀਕਲ ਬੰਦਾ ਚੈੱਕ ਕਰੂਗਾ ਜੀ ਉੱਥੇ ਰਾਤ।
ਲੇਕਿਨ ਇੱਥੇ ਕਈਆਂ ਨੇ ਤਾਂ
ਮੈਂ ਫਿਰ ਵੀ ਠੀਕ ਕਰਾਉਂਗਾ, ਮੈਂ ਫਿਰ ਵੀ ਠੀਕ ਕਰਾਉਂਗਾ ਆਪਣੇ ਇੱਕ ਸਮਾਜਿਕ ਵਿਵਹਾਰ ਤੇ ਕਾਨੂੰਨਨ ਤੌਰ ਤੇ ਗਲਤ ਹੈ ਜੇ ਸਾਡੇ 'ਚ ਪਾਣੀ ਪਾਇਆ।
ਜੀ।
ਸਮਾਜਿਕ ਵਿਵਹਾਰ ਨਹੀਂ ਮੈਂ
ਤੁਸੀਂ ਉਹ ਕਨੈਕਸ਼ਨ ਕੱਟ ਦਿਓ ਜਿੰਨਾ ਨੇ ਕਨੈਕਸ਼ਨ ਪਾਇਆ। ਤੁਸੀਂ ਡਾਈਂਗ ਵਾਲੇ ਆਪਣਾ ਅਲੱਗ ਕਨੈਕਸ਼ਨ ਜਿਹੜਾ ਤੁਸੀਂ ਕਰਾਇਆ ਹੋਇਆ ਉਹ ਰੱਖੋ, ਬਾਕੀ ਕਨੈਕਸ਼ਨ ਤੁਸੀਂ ਆਪ ਚੈੱਕ ਕਰਕੇ ਕਟਾ ਦਿਓ।
ਉਹ ਕੱਟ ਤੇ ਲੜਾਈ ਹੁੰਦੀ ਹੈ ਜੀ ਕੱਟਣ ਦੇ ਨਾਲ। ਕਿੱਥੇ ਪਾਣੀ ਪਾਉਣ ਆਪਸ਼ਨ ਕੋਈ ਨਹੀਂ ਹੈਗੀ।
ਨਹੀਂ, ਉਹ ਜਿਹੜੇ ਕਲੋਨੀਆਂ ਜਿਨ੍ਹਾਂ ਨੇ ਕੱਟੀਆਂ ਨੇ, ਉਹ ਕਾਰਪੋਰੇਸ਼ਨ ਤੋਂ ਲੈਣ ਜਾਂ ਜਿੱਥੋਂ ਮਰਜ਼ੀ ਲੈਣ, ਤੁਸੀਂ ਫਿਰ ਤੁਹਾਡੇ ਤੇ ਇਲਜ਼ਾਮ ਲੱਗਦੇ ਨਾ ਸਰ।
ਆਪਸ਼ਨ ਕੋਈ ਨਹੀਂ ਹੈਗੀ ਜੀ।
ਲੇਕਿਨ ਇਲਜ਼ਾਮ ਤਾਂ ਫਿਰ ਡਾਈਂਗ ਵਾਲੇ ਤੇ ਲੱਗ ਜਾਂਦੇ ਨੇ।
ਨਹੀਂ ਨਹੀਂ, ਡਾਈਂਗ ਤੇ ਨਹੀਂ ਇਲਜ਼ਾਮ ਲੱਗਦੇ। ਦੇਖੋ, ਉਹ ਤਾਂ ਸਰਕਾਰ ਕਾਰਪੋਰੇਸ਼ਨ ਦੀ ਗਲਤੀ ਹੈ ਜੀ ਬਈ ਸੀਵਰੇਜ ਪਾ ਕੇ ਲਵੇ ਸਾਫ ਕਿਹਨਾਂ ਨੂੰ ਕਾਰਪੋਰੇਸ਼ਨ ਬਿੱਲ ਲੈਂਦੀ ਹੈ।
ਨਹੀਂ, ਲੇਕਿਨ ਇੱਥੇ ਇੱਕ ਸਵਾਲ ਆ ਵੀ ਨਾ, 50 MLT ਦਾ ਜਿਹੜਾ ਸੀਟੀਪੀ ਪਲਾਂਟ ਹੈਗਾ ਵਾ, ਲੇਕਿਨ 150 MLT ਤੋਂ ਉੱਪਰ ਪਾਣੀ ਜਾਂਦਾ।
ਨਹੀਂ ਨਹੀਂ, ਮਤਲਬ ਨਹੀਂ ਕੋਈ ਜੀ, ਸਾਡੇ ਕੋਲ ਆਨਲਾਈਨ ਮੀਟਰਿੰਗ ਲੱਗੀ, ਸਭ ਕੁਛ ਸਾਰਾ ਕੁਝ, 150 MLT ਕਿੱਦਾਂ ਪਾਣੀ ਹੋ ਸਕਦਾ?
ਕਿ ਤੁਹਾਨੂੰ ਇੱਕ ਲੈਟਰ ਵੀ ਦਿਖਾ ਰਹੇ ਹਾਂ, ਜੋ ਲੈਟਰ ਜਿਹੜੀ ਹੈ ਚੀਫ ਨੂੰ ਦਿੱਤੀ ਗਈ, ਪੋਲਿਊਸ਼ਨ ਬੋਰਡ ਦੇ ਚੀਫ ਨੂੰ ਦਿੱਤੀ ਗਈ ਹੈ। ਲੈਟਰ ਇਸ ਕਰਕੇ ਦਿਖਾਣੀ ਲਾਜ਼ਮੀ ਅਸੀਂ ਸਮਝਦੇ ਪਏ ਹਾਂ ਕਿਉਂਕਿ ਇਹ ਪ੍ਰੂਫ ਹੈ, ਨੰਬਰ ਲੱਗਾ ਹੈ, ਡੈਰੀ ਨੰਬਰ ਲੱਗਾ ਹੋਇਆ ਲੈਟਰ ਦੇ ਉੱਤੇ, ਡੈਰੀ ਨੰਬਰ ਲੱਗਾ ਹੋਇਆ ਵਾ ਕਿ ਬਾਈ ਕੀ ਹੈ, ਕੀ ਹੈ, ਸੱਚ ਵਿੱਚ ਦੱਸੋ ਹੈ ਕੀ ਹੈ?
ਇਹ ਡਾਈਂਗਾਂ ਦਾ ਭਾਜੀ ਰਾਤ ਨੂੰ ਇੱਥੇ ਪਾਣੀ ਛੱਡਦਾ, ਦਿਨੇ ਕੁਝ ਨਹੀਂ ਛੱਡਦਾ। ਤੁਹਾਡੇ ਸਾਹਮਣੇ ਹੀ ਆ, ਮੇਰੇ ਫੈਕਟਰੀ 'ਚ ਅੰਦਰ ਆਣਾ ਔਖਾ ਕੀਤਾ ਪਿਆ। ਮੇਰਾ ਗਡਾਊਨ ਇੱਥੇ, ਕੋਈ ਮੇਰਾ ਇੱਥੇ ਵਰਕਰ ਰਹਿੰਦਾ ਸੀ, ਉਹ ਬਿਮਾਰ ਹੋ ਗਿਆ, ਹੈਜ਼ਾ ਹੋ ਗਿਆ ਉਹਨੂੰ, ਉਹ ਛੱਡ ਕੇ ਰਾਤੋਂ ਰਾਤ ਚਲੇ ਗਿਆ। ਇਸ ਟਾਈਮ ਇੱਥੇ ਕੋਈ ਨਹੀਂ ਰਹਿ ਰਿਹਾ।
ਲੇਕਿਨ ਤੁਸੀਂ ਕੋਲ ਬਹਿ ਕੇ ਸੁਣਿਆ ਵਾ, ਤੁਹਾਡੀ ਰਿਕਾਰਡਿੰਗ ਮੈਂ ਕੋਲ ਲਗਾਈ ਹੋਈ ਸੀਗੀ ਕਮਲ ਜੀ ਨਾਲ, ਤੇ ਉਹ ਕਹਿ ਰਹੇ ਨੇ ਕਿ ਡਾਈਂਗ ਦਾ ਪਾਣੀ ਹੈ ਨਹੀਂਗਾ।
ਗੁਲਾਬ।
ਇਹ ਘਰਾਂ ਦਾ ਪਾਣੀ ਹੈ ਗੁਲਾਬੀ।
ਘਰਾਂ ਦਾ ਪਾਣੀ, ਘਰਾਂ 'ਚ ਹੁਣ
ਉਹਨਾਂ ਦੇ ਕਹਿਣ ਦੇ ਮੁਤਾਬਿਕ ਨਾ।
ਉਹ ਸਭ ਮੈਂ ਤਾਂ ਮੈਨੂੰ 4 ਦਿਨ ਤੋਂ ਕਹਿ ਰਹੇ ਆ, ਤੁਹਾਨੂੰ ਮੈਂ ਇਹਨਾਂ ਦੀ ਰਿਕਾਰਡਿੰਗ ਦੇ ਦਿੰਦਾ ਕਿ ਮੈਂ ਰਾਤੀ ਬੰਦਾ ਬਿਠਾ ਰਿਹਾ, ਸਵੇਰੇ ਸਵੇਰੇ ਤੁਹਾਡਾ ਹੱਲ ਹੋ ਜਾਊਗਾ। ਰਾਤੀ ਮੈਂ ਬੰਦਾ ਬਿਠਾ ਰਿਹਾ, ਤੁਹਾਨੂੰ ਮੈਂ ਸੁਣਾ ਦੇਣਾ ਰਿਕਾਰਡਿੰਗ।
ਮਤਲਬ ਤੁਹਾਡੇ ਕੋਲ ਪ੍ਰੂਫ ਹੈਗੇ ਨੇ?
ਹਲੋ, ਸੁਣ ਲਓ ਤੁਸੀਂ।
ਇਹ ਕਹਿੰਦੇ ਕੀ ਨੇ ਤੁਹਾਨੂੰ?
ਕਹਿੰਦੇ ਰਾਤੀ ਅਸੀਂ ਬੰਦਾ ਬਿਠਾਇਆ ਸੀ, ਮੈਂ ਹੁਣੇ ਤੁਹਾਨੂੰ ਦੱਸਦਾ ਕਾਰਵਾਈ ਕੀ ਹੋਈ, ਕਿੰਨੇ ਕੌਣ ਪਾਣੀ ਛੱਡਿਆ ਆਹ ਤੁਹਾਨੂੰ।
ਮਤਲਬ ਇਹਨਾਂ ਨੂੰ ਪਤਾ ਵੀ ਡਾਈਂਗ ਛੱਡਦੀ
ਸਭ ਕੁਝ ਪਤਾ ਜੀ।
ਤੇ ਮਤਲਬ ਜ਼ਮੀਨੀ ਤੌਰ ਤੇ ਕਾਰਵਾਈ ਨਹੀਂ ਹੈ?
ਬਿਲਕੁਲ ਨਹੀਂ।
ਮਤਲਬ ਜੋ ਤਸਵੀਰ
ਮੈਂ ਇਹਨਾਂ ਨੂੰ 15 ਤਰੀਕ ਕਰਦੀ ਸੀ, ਕੀਤੀ ਸੀ ਕੰਪਲੇਂਟ। ਮੈਨੂੰ ਕਹਿੰਦਾ ਸੀ ਤੁਸੀਂ ਕੰਪਲੇਂਟਾਂ ਨਾ ਕਰੋ।
ਹੈਲੋ। ਹੈਲੋ, ਹਾਂਜੀ ਭਾਈ ਸਾਹਿਬ, ਭਾਈ ਸਾਹਿਬ, ਕਮਲ ਚੌਹਾਨ ਬੋਲ ਰਿਹਾ ਜੀ PTA ਤੋਂ।
ਹਾਂਜੀ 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 ਸਰ।
ਕੀ ਹਾਲ ਹੈ ਸਰ? ਬਸ ਸਰ ਕਰਵਾਉਣੇ ਆ ਠੀਕ ਉਹਨੂੰ ਕਿ ਬਾਈ ਚਾਂਸ ਹੋ ਗਿਆ ਹੋਣਾ ਕਿਤੇ ਲੀਕ, ਬਰਸਾਤ ਦਾ ਪਾਣੀ ਵਿੱਚ ਆਂਦਾ ਮਹੱਲੇ ਦਾ।
ਇਹਨਾਂ ਦਾ 4 ਦਿਨ ਤੋਂ ਬਰਸਾਤ ਚੱਲਦੀ ਹੈ।
ਭਾਜੀ, ਡੇਲੀ ਨਾ ਕੋਈ ਡਰਾਈ।
ਭਾਜੀ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਭਾਈ ਸਾਹਿਬ, ਅਸੀਂ ਤਾਂ ਕਦੇ ਕਿਸੇ ਨੂੰ ਕਹਿੰਦੇ ਨਹੀਂ ਕੁਝ ਵੀ। ਅੱਜ ਸਾਰਾ ਚਾਹੇ ਤੁਹਾਡੀ ਇੰਡਸਟਰੀ ਹੈ ਇੱਥੇ, ਚਾਹੇ ਕਿਸੇ ਹੋਰ ਦੀ, ਜਿੰਨੀ ਗ੍ਰੀਨ ਕੈਨਲ ਦੀ ਇੰਡਸਟਰੀ, ਚਾਹੇ ਕੋ ਹੈਗੀ ਆ ਤੁਹਾਡੀਆਂ ਕਲੋਨੀਆਂ, ਚਾਹੇ ਤੁਹਾਡਾ ਕੋਈ ਵਿਹੜੇ ਹੈ, ਚਾਹੇ ਕੋਈ ਫੈਕਟਰੀਆਂ ਹੈ, ਸਾਰਾ ਪਾਣੀ ਅਸੀਂ ਡ੍ਰਿਜ ਸਾਫ਼ ਕਰੇ, ਕਿਤੇ ਮਾੜਾ ਮੋਟਾ ਨਿਕਲ ਵੀ ਸਕਦਾ। ਮੈਂ ਉਸ ਗੱਲ ਨੂੰ ਨਹੀਂ ਕਹਿੰਦਾ, ਅਸੀਂ ਵੀ ਬਹੁਤ ਸੱਚੇ ਆ, ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਜਿੰਨਾ ਕੰਟਰੋਲ ਕਰੀਏ। ਠੀਕ ਹੈ ਜੀ, ਮੇਰੀ ਬੇਨਤੀ ਸੁਣੋ, ਜਦ ਤੁਹਾਨੂੰ ਕਹਿੰਦਾ ਤੁਹਾਡਾ ਮਸਲਾ ਹੱਲ
ਇਹ ਜਿਹਨਾਂ ਨਾਲ ਮੈਂ ਗੱਲ ਕੀਤੀ ਕਮਲ ਡਾਈਂਗ ਪ੍ਰਧਾਨ।
ਜੀ ਜੀ ਜੀ, ਉਹੀ ਨੇ ਜੀ ਕਮਲ।
ਮੇਰਾ ਗਡਾਊਨ ਹੈ ਭਾਜੀ, ਮੇਰੀ ਡਾਈਂਗ ਨਹੀਂ ਹੈਗੀ ਉੱਥੇ।
ਚਲੋ ਗੋਡਾਊਨ ਦਾ ਬਾਥਰੂਮ ਦਾ ਪਾਣੀ ਤਾਂ ਆਉਂਦਾ ਹੀ ਹੈ ਭਾਜੀ।
ਭਾਜੀ, ਮੇਰਾ ਸੀਵਰੇਜ ਕਨੈਕਸ਼ਨ ਕਰਾਇਆ ਹੋਇਆ।
ਕੋਈ ਚੱਕਰ ਨਹੀਂ, ਮੇਰਾ ਸਾਰਾ ਸਿਰਫ ਸੀਵਰੇਜ 'ਚ ਜਾਂਦਾ।
ਨਹੀਂ, ਸੀਵਰੇਜ ਕਿਹੜਾ? ਸੀਵਰੇਜ ਤੇ ਹੈ ਹੀ ਨਹੀਂ ਕਾਰਪੋਰੇਸ਼ਨ ਦਾ ਕੋਈ।
ਕਾਰਪੋਰੇਸ਼ਨ ਦਾ ਸੀਵਰੇਜ ਬਾਹਰ ਜਿਹੜਾ ਜਾਂਦਾ, ਜਿਹੜਾ ਪੀਡੀਏ ਤੁਹਾਡਾ ਹੈਗਾ, ਉਹ 'ਚ ਹੀ ਸੀਵਰੇਜ ਕਨੈਕਸ਼ਨ ਕਰਾਇਆ ਹੋਇਆ ਮੇਰਾ।
ਭਾਜੀ, ਇੱਥੇ ਕਾਰਪੋਰੇਸ਼ਨ ਦਾ ਸੀਵਰੇਜ ਜੋ ਹੋਵੇ, ਜੇ ਕਾਰਪੋਰੇਸ਼ਨ ਦਾ ਸੀਵਰੇਜ ਤੇ 28 ਕਰੋੜ ਤੇ ਕੋਈ ਹੋਵੇ, ਮੈਨੂੰ ਕਹਦੀ।
ਭਾਜੀ, ਕੀ ਕਹਿ ਰਹੇ? ਮੈਂ ਕਹਿ ਰਿਹਾ ਤੁਹਾਡੇ ਪੋਲਿਊਸ਼ਨ ਬੋਰਡ ਦਾ ਜਿਹੜਾ ਹੈਗਾ ਵਾ, ਉਹ 'ਚ ਹੀ ਜਾਂਦਾ ਮੇਰਾ, ਸੀਵਰੇਜ 'ਚ ਜਾਂਦਾ ਵਾ ਮੇਰਾ। ਕੋਈ ਇਹ 'ਚ ਕੈਮੀਕਲ ਵਾਲਾ ਪਾਣੀ, ਕੈਮੀਕਲ ਆ ਰਿਹਾ ਜੀ।
ਚਲੋ, ਮੈਂ ਤੁਹਾਨੂੰ ਉਹ ਨਹੀਂ ਕਹਿੰਦਾ ਸੀਵਰੇਜ।
ਨਹੀਂ ਨਹੀਂ ਨਹੀਂ, ਤੁਸੀਂ ਕਹਿ ਰਹੇ ਹੋ ਕਿ ਪਾਣੀ ਕਿੱਥੇ ਜਾਂਦਾ, ਮੇਰਾ ਤਾਂ ਉੱਥੇ ਇੱਕ ਮੁੰਡਾ ਰਹਿੰਦਾ ਵਾ।
ਭਾਜੀ, ਅਸੀਂ ਤਾਂ ਤੁਹਾਡਾ ਪਾਣੀ ਫ੍ਰੀ ਸਾਫ਼ ਕਰਦੇ ਹਾਂ ਸਾਰਿਆਂ ਦਾ।
ਨਹੀਂ ਨਹੀਂ, ਉਹ ਤਾਂ ਠੀਕ ਹੈ ਕਰਦੇ ਹੋ, ਪਰ ਯਾਰ ਗੰਦ ਤਾਂ ਮੂਹਰੇ ਪਾਓ ਨਾ, ਮੂਹਰੇ ਮੂਹਰੇ।
ਠੀਕ ਕਰਨਾ ਇਹਨੂੰ, ਸ਼ਿਕਾਇਤ ਸ਼ਕੂਤ ਨਾ ਐਵੇਂ ਕਰੀ ਜਾਓ, ਫਾਇਦਾ ਕੋਈ ਨਹੀਂ ਹੈਗਾ। ਸੁਣੋ ਮੇਰੀ ਗੱਲ, ਉਹਨੂੰ ਠੀਕ ਕਰਾਉਂਦੇ ਆ ਮਸਲਾ, ਆਪਾਂ ਠੀਕ ਕਰਨਾ, ਆਪਾਂ ਲੜਨਾ ਨਹੀਂ ਹੈਗਾ, ਬਸ ਮੇਰੇ ਕਹਿਣ ਦਾ ਮਤਲਬ ਇਹ ਹੈ।
ਹਾਂ, ਮਸਲਾ ਮੈਂ ਕਿ ਠੀਕ ਹੋਣਾ ਚਾਹੀਦਾ ਮੇਰੇ ਮੂਹਰੇ।
ਹਾਂ, ਐਵੇਂ ਆਪਾਂ ਸ਼ਿਕਾਇਤਾਂ ਚਾਹੀਏ ਪਾਈਏ, ਮੈਂ ਟੈਕਸੀ ਨੂੰ ਪਾਤੀ, ਉਧਰ ਪਾਤੀ, ਬਿਲਕੁਲ ਸਾਰੀ ਆ ਗਈ ਆ ਤੁਹਾਡੀ, ਲਿਖਿਆ ਮੈਸੇਜ ਵੀ ਆ ਗਿਆ, ਸਭ ਕੁਝ ਆ ਗਿਆ, ਮੈਂ ਨਹੀਂ ਕਹਿੰਦਾ।
ਭਾਜੀ, ਮੈਂ ਕਿਹੜਾ ਮੁੱਕਰਦਾ, ਮੈਂ ਪਾਈ ਹੈ, ਮੈਂ ਤਾਂ ਠੋਕ ਕੇ ਕਹਿਣਾ ਪਾਈ ਹੈ ਯਾਰ।
ਹਾਂ ਹਾਂ, ਪਰ ਉਹਨੂੰ ਠੀਕ ਨਹੀਂ ਲੱਗਦਾ, ਮੈਂ ਠੀਕ ਕਰ ਦਿੰਦਾ ਤਾਂ ਕਹਿ।
ਮਤਲਬ ਜਦੋਂ ਸ਼ਿਕਾਇਤਾਂ ਪਾਈਆਂ ਫਿਰ ਫੋਨ ਆਇਆ।
ਹਾਂਜੀ ਹਾਂਜੀ, ਉਸ ਤੋਂ ਬਾਅਦ ਦੇਖੋ ਜੀ 17 ਤਰੀਕ ਫੇਰ।
ਹੈਲੋ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਕਮਲ ਜੀ, ਮੈਂ ਆਰਪੀਐਨ ਤੋਂ ਬੋਲ ਰਿਹਾ ਜੀ।
ਕਿੱਥੋਂ ਜੀ?
ਕੱਕਾ ਰੋਡ ਤੋਂ ਬੋਲ ਰਿਹਾ ਜੀ। ਮੇਰੀ ਕੰਪਲੇਂਟ ਨਹੀਂ ਸੀਗੀ ਜਿਹੜੀ?
ਹਾਂਜੀ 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 ਭਾਜੀ, ਹਾਂਜੀ ਹਾਂਜੀ।
ਅੱਜ ਫੇਰ ਪਾਣੀ ਛੱਡਿਆ ਹੋਇਆ, ਤੁਹਾਨੂੰ ਮੈਂ ਵੀਡੀਓ ਭੇਜੀ, ਦੇਖੋ ਕਿੰਨਾ ਪਾਣੀ ਛੱਡਿਆ, ਨਾਲਾ ਹੀ ਬਣਾਇਆ ਹੋਇਆ ਸੜਕ ਤੇ।
ਨਹੀਂ, ਕੱਲ ਮੁੰਡਾ ਸਾਡਾ ਆ ਕੇ ਦੇਖੇ, ਚੈੱਕ ਨਹੀਂ ਕਰਕੇ ਉਹ ਆ ਕੇ ਤੁਹਾਡੇ ਇੱਥੇ ਆਓ ਜੀ ਦੇ।
ਸਰ। ਕੁਛ ਨਹੀਂ ਕੀਤਾ ਜੀ, ਕੱਲ ਕੀਤਾ, ਅੱਜ ਦੇਖੋ, ਅੱਜ ਦੇਖੋ, ਤੁਹਾਨੂੰ ਵੀਡੀਓ ਹੁਣੇ ਭੇਜੀ ਹੈ ਮੈਂ, ਦੇਖੋ ਹੁਣ ਤੇ ਵੀਡੀਓ, ਤੁਸੀਂ ਆਪ ਕਹੋਗੇ ਕਿ ਇੱਥੇ ਰਹਿਣਾ ਔਖਾ ਕਿ ਸੌਖਾ ਵਾ।
ਮੈਨੂੰ ਦਿਓ 5 ਮਿੰਟ, ਪੁਲਿਸ ਅੱਗੇ ਨਾ ਭੇਜੋ, ਮੈਂ ਕਰਦਾ, ਮਸਲਾ ਹੱਲ ਕਰਦਾ ਜੀ ਅੱਜ।
ਮਤਲਬ ਅੱਗੇ ਨਾ ਭੇਜੋ, ਮਤਲਬ ਇਹ ਪ੍ਰੂਫ ਤੁਸੀਂ ਰੱਖ ਲਏ, ਇਹ ਪ੍ਰੂਫ ਹੁਣ ਉਹ ਜਦੋਂ ਖਬਰ ਚੱਲਣੀ ਹੈ ਸੁਣਨਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸੁਣਨਗੇ ਜੀ।
ਹੈਂ? ਕੀ ਕਹਿੰਦੇ ਕੀ ਤੁਹਾਨੂੰ ਜਦੋਂ ਕੰਪਲੇਂਟ ਦਿੰਦੇ ਹੋ ਤਾਂ?
ਬਾਈ ਕਹਿੰਦੇ ਆ ਰਾਤੀ ਬੰਦਾ ਬਿਠਾਣਾ, ਸੁਣੋ।
ਪ੍ਰੋਬਲਮ ਹੱਲ ਕਰ ਪੱਕੀ।
ਮੈਂ ਤੁਹਾਡਾ ਪ੍ਰੋਬਲਮ ਆ, ਬੰਦਾ ਬਿਠਾਉਂ ਜੋ ਤੁਹਾਨੂੰ ਕਿਹਾ ਇਹਨਾਂ ਨੇ, ਇਹੀ ਕਹਿੰਦੇ ਆ। ਅੱਜ ਅੱਜ ਫੇਰ ਕਹਿੰਦੇ ਮੈਂ ਬੰਦਾ ਬਿਠਾ, ਮੈਂ ਕਰ।
ਚਲੋ ਇਹ ਛੱਡ ਦੋ, ਤਾਂ ਪ੍ਰੂਫ ਤੁਹਾਡੇ ਕੋਲ ਪੱਕੇ ਆ ਗਏ ਨੇ ਕਿ ਹਾਂ ਵੀ ਤੁਹਾਡੇ ਨਾਲ ਗੱਲਬਾਤ ਹੋਈ ਹੈ, ਇਹਨਾਂ ਨੇ ਆਪਣਾ ਨਾਮ ਲੈ ਕੇ ਗੱਲ ਕੀਤੀ ਹੈ, ਇਹ ਮੁੱਕਰ ਨਹੀਂ ਸਕਦੇ ਨੇ। ਲੇਕਿਨ ਜਿਹੜੀ ਤੁਸੀਂ ਕੰਪਲੇਂਟਾਂ ਦੇ ਰਹੇ ਹੋ ਕਿ ਡਾਈਂਗ ਦਾ ਪਾਣੀ, ਸੱਚ ਵਿੱਚ ਡਾਈਂਗ ਦਾ ਹੀ ਪਾਣੀ ਹੈ?
ਬਿਲਕੁਲ ਸੱਚਮੁੱਚ ਹੈ ਜੀ, 100% ਹੈ, ਚਾਹੇ ਚੈੱਕ ਕਰਾ ਲਓ। ਮੈਂ ਇਹਦਾ ਵੈਸੇ ਟੈਸਟ ਭੇਜਿਆ ਹੋਇਆ ਵਾ, ਚੈੱਕ ਹੋ ਕੇ ਆ ਜਾਊਗਾ, ਇਹ ਚ ਕਿਹੜੇ ਕਿਹੜੇ ਆਪਣਾ ਜ਼ਹਿਰੀਲੇ ਪਦਾਰਥ ਨੇ, ਸਾਰਾ ਕੁਝ ਆ ਜਾਊਗਾ। ਉਹ ਰਿਪੋਰਟ ਮੈਂ ਜਲਦੀ ਤੁਹਾਨੂੰ ਮੈਂ ਬਿਲਕੁਲ ਰਿਪੋਰਟ ਜਨਤਕ ਕਰੂੰਗਾ ਜੀ ਉਹ।
ਮਤਲਬ ਕੈਂਸਰ ਖੁਦ ਹੀ ਦੇ ਰਹੇ ਨੇ। ਰਿਪੋਰਟ ਜੰਤਰ ਕਰੋਗੇ, ਮਤਲਬ ਇਹ ਜੋ ਕੈਂਸਰ ਹੈ?
ਬਿਲਕੁਲ 100% ਕੈਂਸਰ ਹੈ ਜੀ ਇਹ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਵੀ ਇੱਥੇ ਦੇ ਹੀ ਹਾਂ।
ਕਿੰਨਾ ਕੁ ਪਰੇਸ਼ਾਨ ਹੋ ਇਸ ਗੰਦ ਤੋਂ?
ਬਹੁਤ ਬੁਰਾ ਹਾਲ ਆ ਭਾਜੀ। ਮੈਂ ਕਹਿੰਦਾ ਜਦੋਂ ਦਾ ਈਟੀਪੀ ਲੱਗਿਆ ਕੋਈ ਹੱਲ ਨਹੀਂਗਾ। ਰੋਡਾਂ ਤੇ ਪਾਣੀ ਇਦਾਂ ਹੀ ਆ, ਬਿਮਾਰੀਆਂ ਦਾ ਘਰ ਆ, ਹੈਜਾ ਕਦੇ ਕੋਈ ਕਦੇ ਕੋਈ ਹੱਲ ਨਹੀਂਗਾ। ਜਿੰਨਾ ਮਰਜ਼ੀ ਕੰਪਲੇਂਟਾਂ ਕਰ ਲਓ, ਜੋ ਮਰਜ਼ੀ ਕਰ ਲਓ।
ਕੀ ਅਫਸਰ ਵਿਕੇ ਹੋਏ ਨੇ?
ਪਤਾ ਨਹੀਂ ਹੁਣ ਵਿਕੇ ਹੋਏ ਆ ਕਿ ਜਾਣ ਕੇ ਕਰਦੇ ਆ। ਆ ਜਦੋਂ ਦਾ ਰੋਡ ਬਣੀ ਆ ਉਦੋਂ ਦਾ ਪਾਣੀ ਇਦਾਂ ਹੀ ਆ ਇੱਥੇ।
ਮਤਲਬ ਕਿਹਾ ਜਾਂਦਾ ਇੱਕ ਪਾਸੇ ਤਾਂ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਨਾਲਾ ਸਾਫ਼ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਲੇਕਿਨ ਰੋਡ ਦੇ ਉੱਤੇ ਹੀ ਡਾਈਂਗਾਂ ਦਾ ਪਾਣੀ।
ਹਾਂ, ਸਾਰੇ ਰਲੇ ਮਿਲੇ ਹੋਏ ਆ, ਇਹਨਾਂ ਦੀ ਰਲੀ ਮਿਲੀ ਭੁਗਤ ਆ। ਆਹ ਤੁਹਾਡੇ ਸਾਹਮਣੇ ਕੋਈ ਹੱਲ ਨਹੀਂ, ਬਸ ਕਰਾਨੇ ਆ ਜੀ, ਬੰਦਾ ਬਿਠਾਨੇ ਆ ਜੀ, ਆ ਜਾਂਦਾ ਬੰਦਾ, ਚਲੇ ਜਾਂਦਾ ਬੰਦਾ।
ਤੁਹਾਡੇ ਪੈਰਾਂ ਤੇ ਕੀ ਹੋਇਆ? ਇਸ ਪਾਣੀ ਨਾਲ ਇਨਫੈਕਸ਼ਨ ਹੋਇਆ?
ਮੇਰੇ ਫ੍ਰੈਕਚਰ ਹੋ ਗਿਆ ਸੀ, ਇਹੀ ਪਾਣੀ ਖੜਾ ਸੀਗਾ ਟੋਏ ਦੇ ਵਿੱਚ, ਐਕਟਿਵਾ ਗਿਰ ਗਈ ਤੇ ਮੇਰੇ ਪਲੇਟਾਂ ਪਈਆਂ ਹੋਈਆਂ ਨੇ।
ਇਸ ਪਾਣੀ ਕਰਕੇ?
ਹਾਂਜੀ ਹਾਂ।
ਇੰਨੇ ਮਾੜੇ ਹਾਲਾਤ ਨੇ। ਇਹ ਤਾਂ ਕਹਿੰਦੇ ਨੇ ਕਿ ਅਸੀਂ ਬੜਾ ਸਾਫ਼ ਫ੍ਰੀ ਪਾਣੀ ਸਾਫ਼ ਕਰਦੇ ਹਾਂ।
ਕੋਈ ਪਾਣੀ ਆ ਤੁਹਾਡੇ ਸਾਹਮਣੇ ਆ ਜੀ, ਡਾਈਂਗਾਂ ਦਾ ਕਾਲਾ ਪਾਣੀ ਆ, ਦੇਖੋ ਗੁਲਾਬੀ ਪਾਣੀ ਆ, ਦਿਖਾਓ।
ਇਹ ਤਾਂ ਹੈ ਹੀ ਗੁਲਾਬੀ ਪਾਣੀ ਹੈ, ਇਹ ਘਰਾਂ ਦਾ ਗੁਲਾਬੀ ਪਾਣੀ ਆਉਂਦਾ ਨਹੀਂ।
ਥੋੜੀ, ਘਰਾਂ ਦਾ ਪਾਣੀ ਥੋੜੀ ਆ ਇਹ।
ਲੇਕਿਨ ਵੀਰ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਵੀ ਇੱਧਰ ਹੀ ਰਹਿੰਦਾ ਭਾਜੀ।
ਕਿੰਨੇ ਹਾਲਾਤ ਮਾੜੇ ਨੇ?
ਬਹੁਤ ਬੁਰਾ ਹਾਲ ਹੈਗਾ ਇੱਥੇ ਦਾ।
ਹੱਲ ਕੋਈ ਨਹੀਂ?
ਕੋਈ नहीं हल हैगा।
ਤੇ ਅਫਸਰ ਕੀ ਕਰਦੇ ਨੇ?
अब अफसर क्या करते हैं, हम लोग लेबर आदमी काम करने वाले की कर सकते हैं भाजी? रोड पे धक्के खाने आना, धक्के खाते जाना।
घर पे बीमार है?
हाँ, बीमारी है, एरिया से बीमारी है और क्या।
ਕੋਈ ਸੁਣਵਾਈ ਨਹੀਂ?
कोई सुनवाई नहीं है।
ਵੀਰ, ਜਦੋਂ ਤੁਸੀਂ ਕੰਪਲੇਂਟ ਕਰਦੇ ਹੋ, ਸਿੱਧੀ ਧਮਕੀ ਆ ਜਾਂਦੀ ਹੈ?
ਸਿੱਧੀ ਧਮਕੀ ਹੈ, ਮੈਨੂੰ ਥ੍ਰੈਟ ਆ ਰਿਹਾ ਭਾਜੀ। ਮੈਨੂੰ ਪੀਡੀਏ ਤੋਂ ਥ੍ਰੈਟ ਆ ਰਿਹਾ ਕਿ ਤੁਹਾਡਾ ਜੀਣਾ ਔਖਾ। ਮੈਂ ਤਾਂ ਪੀਡੀਏ ਨੂੰ ਇਹ ਦਰਖਾਸਤ ਕਰਦਾ ਕਿ ਮੇਰੀ ਫੈਕਟਰੀ ਲੈ ਲਓ।
ਇੰਨੇ ਅੱਕ ਚੁੱਕੇ ਹੋ?
ਮੈਂ ਅੱਕਿਆ ਪਿਆ ਜੀ। ਮੈਂ ਤਾਂ ਅੰਦਰ ਤੁਹਾਡੇ ਦੇਖੋ, ਐਂਟਰੈਂਸ ਤਾਂ ਸਾਰਾ ਬੰਦ ਕੀਤਾ ਹੋਇਆ, ਅੰਦਰ ਜਾਣ ਦਾ ਔਖਾ ਹੋਇਆ ਪਿਆ। ਕਿ ਮੈਂ ਤਾਂ ਉਹਨਾਂ ਨੂੰ ਕਹਿੰਦਾ ਮੇਰੀ ਸਮੈਲ ਕਿੰਨੀ ਆ ਰਹੀ ਹੈ, ਬਦਬੂ ਆ ਰਹੀ ਹੈ, ਪਤਾ ਨਹੀਂ ਕੀ ਕੂੜਾ ਕਰਕਟ ਫੂਕਦੇ ਆ ਜੀ ਇਹ।
ਅੰਦਰ ਜਾ ਕੇ ਦੇਖੋ ਸਮੈਲ ਕਿੰਨੀ
ਆਪਣੇ ਕਮਾਈਆਂ ਨਾਲ ਬਸ ਇਹਨਾਂ ਨੂੰ ਆਪਣੇ ਨੋਟਾਂ ਦਾ ਪਿਆ, ਐਸ਼, ਆਪ ਐਸ਼ ਕਰਦੇ ਆ, ਲੋਕੀ ਮਰਨ ਜੋ ਮਰ ਜਾਣ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਮਤਲਬ ਇਸ ਇਲਾਕੇ ਦੇ ਵਿੱਚ ਕੈਂਸਰ ਪੂਰਾ ਦਿੱਤਾ ਜਾ ਰਿਹਾ?
ਫੁੱਲ ਕੈਂਸਰ ਹੈ ਜੀ, ਫੁੱਲ ਕੈਂਸਰ। ਆਪ ਲਗਜ਼ਰੀ ਲਾਈਫ ਜਿੰਦੇ ਆ ਇਹ, ਲਗਜ਼ਰੀ ਗੱਡੀਆਂ, ਕਿਸੇ ਇੰਡਸਟਰੀ 'ਚ ਚੈੱਕ ਕਰ ਲਓ, ਸਾਰੇ ਲਗਜ਼ਰੀ ਗੱਡੀਆਂ 'ਚ ਘੁੰਮ ਰਹੇ ਨੇ, ਵਧੀਆ ਏਰੀਆ 'ਚ ਰਹਿ ਰਹੇ ਨੇ। ਆਮ ਬੰਦੇ ਪਬਲਿਕ ਨੂੰ ਪਰੇਸ਼ਾਨ ਕੀਤਾ ਹੋਇਆ ਇਹਨਾਂ ਨੇ।
ਬਿਲਕੁਲ, ਤੁਹਾਨੂੰ ਇਹ ਪਾਣੀ ਦਿਖਾ ਦਾਂ, ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਗੁਲਾਬੀ ਰੰਗ ਦਾ ਪਾਣੀ ਹੈ। ਰਿਕਾਰਡਿੰਗ ਨਾ ਹੁੰਦੀ ਹੈ ਵੀਰ ਤੋਂ ਤੇ ਪੀਡੀਏ ਦੇ ਜਿਹੜੇ ਨੇ ਕਮਲ ਜੀ ਕਿਸ ਤਰ੍ਹਾਂ ਆਂਦੇ ਗੇਟ ਦੇ ਵਿੱਚ, ਕਿਉਂਕਿ ਇਹਨਾਂ ਨੇ ਰਿਕਾਰਡਿੰਗ ਕਰ ਲਈ ਕਿ ਸਾਡੀ ਕੰਪਲੇਂਟਾਂ ਨਾ ਕਰ, ਮੈਂ ਹੱਲ ਕਰ ਦਿੰਦਾ, ਤੇ ਸਾਨੂੰ ਕਿਹਾ ਜਾਂਦਾ ਕਿ ਹਾਂ ਵੀ ਮੈਂ ਹੱਲ ਕਰਦਾ ਵਾਂ ਤੇ ਇਹ ਘਰਾਂ ਦਾ ਪਾਣੀ ਹੈ। ਲੇਕਿਨ ਇੱਕ ਪਾਸੇ ਸ਼ਖਸ ਕੋਲ ਰਿਕਾਰਡਿੰਗ ਹੈ ਤੇ ਦੂਜੇ ਪਾਸੇ ਇਹ ਡਾਈਂਗ ਦਾ ਪਾਣੀ ਹੈ। ਇਹ ਦਾਵਾ ਐਨਜੀਟੀ ਕਰੇਗੀ ਕਿ ਨਹੀਂ ਕਰੇਗੀ ਰਿਪੋਰਟ ਦੇ ਵਿੱਚ? ਪੋਲਿਊਸ਼ਨ ਬੋਰਡ ਆਖਿਰ ਕਿਹੜੀਆਂ ਕੁੰਭਕਰਨੀ ਨੀਂਦਾਂ ਸੁੱਤਾ ਹੋਇਆ ਵਾ? ਇਹ ਡੈਰੀ ਨੰਬਰ ਤੱਕ ਲਗਾ ਦਿੱਤੇ ਗਏ ਨੇ, ਐਪਲੀਕੇਸ਼ਨ ਚੀਫ ਤੱਕ ਦੀ, ਚੀਫ ਦੀ ਜਿਹੜੀ ਹੈ ਰਿਟਾਇਰਮੈਂਟ ਕੋਲ ਹੈਗੀ ਹੈ। ਲੇਕਿਨ ਇੱਕ ਪਾਸੇ ਤਾਂ ਸਹੀ ਗੱਲ ਕੀਤੀ ਐਮਐਲਏ ਗੋਗੀ ਨੇ ਕਿ ਪੱਥਰ ਤੋੜ ਦਿੱਤਾ ਗਿਆ, ਕਿਉਂਕਿ ਕਾਰਵਾਈ ਜਿਹੜੀ ਨਹੀਂ ਹੁੰਦੀ ਹੈ। ਲੇਕਿਨ ਦੂਜੇ ਪਾਸੇ ਹਲਕਾ ਤੁਹਾਨੂੰ ਦਿਖਾ ਰਹੇ ਹਾਂ, ਇਹ ਹਲਕੇ ਦੇ ਵਿੱਚ ਇੰਨਾ ਗੰਦਾ ਪਾਣੀ ਰੋਡ ਦੇ ਉੱਤੇ ਹੈ, ਤੁਹਾਨੂੰ ਜੀਣਾ ਦੁਸ਼ਵਾਰ ਹੋ ਜਾਊਗਾ। ਇੰਨੀ ਗੰਦੀ ਸਮੈਲ ਇਸ ਰੋਡ ਦੇ ਉੱਤੇ ਆ ਰਹੀ ਹੈ ਕਿ ਇਹ ਡਾਈਂਗ ਦਾ ਪਾਣੀ ਇਸ ਫੈਕਟਰੀ ਵਾਲਾ ਵਿਚਾਰਾ ਜਿਹੜਾ ਇਹ ਕੰਮ ਕਰਦਾ ਹੈ, ਇਹਦੀ ਐਂਟਰੀ ਦੇ ਸਕਦੇ ਹੋ, ਐਂਟਰੀ ਤੱਕ ਨਹੀਂ ਹੈਗੀ ਇਹਦੇ ਅੰਦਰ ਜਾਣ ਦੀ, ਇਹਦੇ ਅੰਦਰ ਜਾਣ ਦੀ ਐਂਟਰੀ ਤੱਕ ਨਹੀਂ ਹੈਗੀ ਕਿ ਤੂੰ ਬਾਹਰ ਰਹਿ ਯਾਰ ਬਾਈ, ਤੇਰਾ ਫੈਕਟਰੀ ਦੇ ਵਿੱਚ ਕੰਮ ਕਰਨ ਦਾ ਜੀ ਨਹੀਂ ਹੈਗਾ, ਤੂੰ ਫੈਕਟਰੀ ਕਰ ਹੀ ਨਾ, ਤੂੰ ਕਾਰੋਬਾਰ ਨਾ ਕਰ, ਕਿਉਂਕਿ ਸਾਡਾ ਰਾਜ ਇੱਥੇ ਚੱਲਦਾ ਵਾ। ਸਾਡਾ ਰਾਜ ਇਸ ਕਰਕੇ ਚੱਲਦਾ ਤੇ ਅਸੀਂ ਕਿਸੇ ਨੂੰ ਹੋਰ ਨੂੰ ਕੰਮ ਨਹੀਂ ਕਰਨ ਦੇਣਾ, ਕਿਉਂਕਿ ਪਾਣੀ ਤੇਰੇ ਦਰਾਂ ਮੂਹਰੇ ਛੱਡਣਾ ਵਾ। ਆਖਰ ਤੁਸੀਂ ਜਦੋਂ ਵੱਡਾ ਲਗਾਈ ਹੈ, ਟ੍ਰੀਟਮੈਂਟ ਲਗਾਇਆ, ਸੀਵਰ ਪਾਇਆ ਹੈ, ਤੇ ਟ੍ਰੀਟ ਕਰਕੇ ਆ ਵੀ ਪਾਣੀ ਛੱਡੋ, ਇਹ ਪਾਣੀ ਕਿਹਦਾ ਬਾਹਰ ਆ ਰਿਹਾ? ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ ਜਿਨ੍ਹਾਂ ਨੇ ਪਾਣੀ ਦੇ ਕਨੈਕਸ਼ਨ ਜਿਹੜੇ ਜੋੜੇ ਹੋਏ ਨੇ? ਆਖਿਰ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ ਹੋ ਜਿਹੜੇ ਇਹ ਪਾਣੀ ਜਿਹੜਾ ਛੱਡ ਰਹੇ ਨੇ? ਆਖਿਰ ਕਿਉਂ ਪੀਡੀਆਈ ਚੁੱਪ ਕਰਕੇ ਬੈਠਾ ਹੈ? ਕਿਉਂ ਪੋਲਿਊਸ਼ਨ ਬੋਰਡ ਚੁੱਪ ਕਰਕੇ ਬੈਠਾ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਪੰਜਾਬ ਨੂੰ ਸਾਫ਼ ਸੁਥਰਾ ਕਰ ਦਿਓ। ਪੰਜਾਬ ਦੇ ਜ਼ਿਲ੍ਹੇ ਲੁਧਿਆਣੇ ਦੇ ਇਹ ਜੋ ਕਾਕੋਵਾਲ ਰੋਡ ਦੇ ਉੱਤੇ ਜੋ ਹਾਲਾਤ ਬਣੇ ਹੋਏ ਨੇ, ਹਾਲਾਤ ਬਦਤੋਂ ਬਦਤਰ ਨੇ, ਲੋਕਾਂ ਨੂੰ ਹੈਜ਼ਾ ਤੱਕ ਹੋ ਗਿਆ ਵਾ, ਕਈ ਬਿਮਾਰੀਆਂ ਦਾਅਵਾ ਦਿੱਤੀਆਂ ਜਾ ਰਹੀਆਂ ਨੇ। ਹੁਣ ਦੇਖਦੇ ਹਾਂ ਖਬਰ ਚੱਲਣ ਤੋਂ ਬਾਅਦ ਇਹ ਪਾਣੀ ਨਜ਼ਰ ਆਊਗਾ ਕਿ ਨਹੀਂ ਆਊਗਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.